ਲੋ ਜੀ, ਪਹਿਲਾਂ ਕੁਆਲਿਟੀ ਚੈੱਕ ਕਰੋ। ਡੈਲਸੀਆ ਕੰਪਨੀ ਦੀ ਆਪਣੇ ਕੋਲ ਡਬਲ ਬੈੱਡ ਦੀ ਰਜਾਈ ਆਈ ਹੈ ਜੀ। ਅੱਠ ਇਹਦੇ ਵਿੱਚ ਡਿਜ਼ਾਈਨ ਦੇਵਾਂਗੇ। ਪਹਿਲਾਂ ਕਲਰ ਡਿਜ਼ਾਈਨ ਚੈੱਕ ਕਰ ਲਓ ਜੀ। ਇਹਦੇ ਵਿੱਚ ਖਾਸੀਅਤ ਕੀ ਆ? ਇਹਦੇ ਆਪਾਂ ਦੋਨੇ ਪਾਸੇ ਨੇ ਜਿਹੜੇ ਵਰਤ ਸਕਦੇ ਆ। ਆ ਦੇਖੋ ਜੀ, ਦੋਨੇ ਪਾਸੇ ਇਹਦੇ ਆਪਾਂ ਵਰਤ ਸਕਦੇ ਆ ਜੀ। ਠੀਕ ਹੈ ਜੀ। 4 ਕਿਲੋ ਇਹਦਾ weight ਆ ਜੀ। 7.5 ਫੁੱਟ ਇਹਦੀ ਲੰਬਾਈ ਰਹੂਗੀ ਜੀ। ਲਓ ਜੀ, ਕਲਰ ਚੈੱਕ ਕਰੀ ਚੱਲੋ ਜੀ। ਜਿਵੇਂ ਤੁਹਾਨੂੰ ਦੱਸਿਆ ਵੀ ਇਹਦੇ ਦੋਨੇ ਪਾਸੇ ਆਪਾਂ ਵਰਤ ਸਕਦੇ ਆ ਜੀ। ਦੇਖੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ। ਇਹ ਤੁਹਾਨੂੰ ਜੀ ਸ਼ਾਪ ਤੇ ਆ ਕੇ ਹੀ ਲੈਣੀ ਪਊਗੀ। ਮਾਰਕੀਟ ਦੇ ਵਿੱਚ ਜਿਹੜਾ ਤਾਂ ਰੇਟ ਆ ਜੀ 2500 ਰੁਪਏ ਜੀ, ਤੁਹਾਨੂੰ ਆਪਾਂ ਦੇਵਾਂਗੇ 1700 ਜੀ। ਚਾਹੇ ਜਾ ਕੇ ਪਤਾ ਕਰੋ, ਡੈਲਸੀਆ ਕੰਪਨੀ ਦੀ ਹੈ ਜੀ। ਦੋਨੇ ਪਾਸੇ ਇਹਦੇ ਆਪ ਜਿਹੜੇ ਹੈਗੇ ਨੇ ਆਪਾਂ ਯੂਜ਼ ਕਰ ਸਕਦੇ ਆ। ਆਪਾਂ ਤੁਹਾਨੂੰ ਦੇਵਾਂਗੇ 1700 ਦੇ ਵਿੱਚ ਜੀ। ਲਓ ਜੀ, ਸਕਰੀਨਸ਼ਾਟ ਲਈ ਚੱਲੋ। ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਜੀ ਕਲਰ ਡਿਜ਼ਾਈਨ, ਸਕਰੀਨਸ਼ਾਟ ਲਓ ਤੇ ਸ਼ਾਪ ਤੇ ਆ ਕੇ ਹੀ ਤੁਹਾਨੂੰ ਲੈਣੀ ਪਊਗੀ ਜੀ। ਲਓ ਜੀ, ਚੈੱਕ ਕਰੋ ਜੀ। ਇਹਦੀ ਖਾਸੀਅਤ ਆ ਜੀ ਵੀ ਇਹਦੇ ਆਪਾਂ ਦੋਨੇ ਹੀ ਕਲਰ ਆਪਾਂ ਵਰਤ ਸਕਦੇ ਹਾਂ। Weight ਰਹੂਗਾ ਪੂਰਾ 4 ਕਿਲੋ, ਚਾਹੇ ਤੋਲ ਕੇ ਲਓ ਜੀ। 7.5 ਫੁੱਟ ਆ ਜਿਹੜੀ ਇਹਦੀ ਲੰਬਾਈ ਆ ਜੀ। ਆ ਦੇਖੋ ਜੀ, ਚੈੱਕ ਕਰੋ, ਦੋਨੇ ਪਾਸੇ ਹੀ ਪ੍ਰਿੰਟ ਨੇਗੇ, ਦੋਨੇ ਪਾਸੇ ਹੀ ਆਪਾਂ ਵਰਤ ਸਕਦੇ ਹਾਂ। ਡੈਲਸੀਆ ਕੰਪਨੀ ਦੀ ਹੈ ਜੀ। ਲਓ ਜੀ, ਲਾਸਟ ਇਹਦੇ ਵਿੱਚ ਕਲਰ ਇਹ ਆਊਗਾ ਜੀ। 4 ਕਿਲੋ weight ਹੈ ਜੀ, 7.5 ਫੁੱਟ ਲੈਂਥ ਰਹੂਗੀ। 1700 ਚ ਦੇਵਾਂਗੇ, 2500 ਵਾਲੀ ਡੈਲਸੀਆ ਕੰਪਨੀ ਦੀ ਆ, ਚਾਹੇ ਮਾਰਕੀਟ 'ਚ ਜਾ ਕੇ ਪਤਾ ਕਰੋ ਜੀ।